ਤਰਨਤਾਰਨ ਦੇ ਪਿੰਡ ਬਿਹਾਰੀਪੁਰ ਦੇ ਅਜੈਦੀਪ ਦੀ ਲਾਸ਼ ਮਿਲੀ ਹੈ। ਪਿਛਲੇ ਕਈ ਦਿਨਾਂ ਤੋਂ ਲਾਪਤਾ ਸੀ ਅਜੈਦੀਪ ਸਿੰਘ, ਨਹਿਰ ਕਿਨਾਰੇ ਇਸ ਦੀ ਲਾਸ਼ ਬਰਾਮਦ ਹੋਈ। ਪੁਲਿਸ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਤੇ ਸਾਰੇ ਘਰ ਦੇ ਜਿੱਦਾਂ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰਦੇ ਹਾਂ। ਇਹ ਦਾਦਾ ਜੀ ਨੇ ਉਹਦੇ, ਇਹਨਾਂ ਨੂੰ ਸ਼ੁੱਕਰਵਾਰ ਨੂੰ ਇਹਨੂੰ ਸ਼ਾਪਿੰਗ ਕਰਾਈ ਵੀ ਚਲੋ ਸਾਰਾ ਸਮਾਨ ਤਿਆਰ ਕਰਨ ਦੇ ਸੀ ਵੀ ਸੋਮਵਾਰ ਜਾਣਾ ਪੁੱਤ ਨੇ। ਪਰ ਜਿਹੜਾ ਸੈਚਰਡੇ ਨੂੰ ਇਹਨੂੰ ਸਵੇਰੇ 9:30 10 ਵਜੇ ਫੋਨ ਆਉਂਦਾ ਨਾ, ਉਹਦੇ ਫੋਨ ਦੇ ਆਧਾਰ ਤੇ ਕਿਸੇ ਨੇ ਇਹਨੂੰ ਸੱਦਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ। ਸਿਰ ਸਾਰਾ ਫਿਸਿਆ ਪਿਆ ਹੈਗਾ, ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂਕੇ ਲੈ ਕੇ ਜਾਂਦੇ ਨਾ, ਹੱਥ ਇਹਦਾ ਪਿੱਛੇ ਨੂੰ ਐ ਮੁੜਿਆ ਆ। ਜਦੋਂ ਤੁਸੀਂ ਮੌਕਾ ਦੇਖਿਆ ਹੋਗਾ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ। ਤੇ ਪਲੀਜ਼ ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ। ਸਾਨੂੰ ਬਹੁਤ ਦੁੱਖ ਆ, ਸਾਡਾ ਭਣੇਵਾਂ ਸੀ, 24 ਘੰਟੇ ਨਾਲ ਰਹਿੰਦੇ ਸੀ ਅਸੀਂ, ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ। ਪਲੀਜ਼ ਜਿੰਨੇ ਵੀ ਕੀਤਾ ਸਾਡੀ ਹੈਲਪ ਕੀਤੀ ਜਾਵੇ ਤੇ ਉਹਨਾਂ ਕਾਤਲਾਂ ਤੱਕ ਪਹੁੰਚਿਆ ਜਾਵੇ।
ਜੀ।
ਮੇਰਾ ਨਾਮ ਮੁਖਤਾਰ ਸਿੰਘ ਆ। ਮੇਰਾ ਪੋਤਰਾ ਜਿਹੜਾ 28 ਤਰੀਕ ਤੋਂ ਘਰੋਂ ਨਿਕਲਿਆ ਵਾ, 10:30 ਵਜੇ ਦਾੜੀ ਕਟਾਉਣ ਵਾਸਤੇ ਗਿਆ ਵਾ। ਦਾੜੀ ਕਟਾ ਕੇ ਤੇ ਉੱਥੇ ਇਹਦੇ ਨਾਲ ਕੋਈ ਮੁੰਡਾ ਮਿਲਿਆ ਵਾ ਜਿਹੜਾ ਇਹਦੇ ਮਗਰ ਬੈਠਾ ਵਾ। ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ। ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਲੱਭ ਰਹੇ ਹਾਂ ਪਰ ਨਹੀਂ ਮਿਲਿਆ। ਪਰ ਅੱਜ ਸਾਨੂੰ ਇਹ ਨਹਿਰ ਤੇ ਇਹ ਬੱਚਾ ਜਿਹੜਾ ਸਾਨੂੰ ਮਿਲਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਉਂਕਿ ਸਾਨੂੰ ਸ਼ੱਕ ਆ, ਕਿਉਂਕਿ ਸਾਡਾ ਜਿਹੜਾ ਬੱਚਾ ਵਾ ਨਸ਼ੇ ਪੱਤੇ ਤੋਂ ਰਹਿਤ ਹੀ, ਨਸ਼ਾ ਜਿਹੜਾ ਵਾ ਬਿਲਕੁਲ ਇਹ ਤੋਂ ਰਹਿਤ ਸੀਗਾ ਤੇ ਇਹ ਬੱਚਾ ਸਾਡਾ ਜਿਹੜਾ ਇਹ ਕਤਲ ਕੀਤਾ ਗਿਆ, ਮਾਰਿਆ ਗਿਆ ਵਾ, ਨਾ ਕਿ ਇੱਥੇ ਆਣ ਕੇ ਇਹ ਕਹੇ ਡੋਜ਼ ਨਾ ਮਰਿਆ।